ਤੋਂ ਭਗੌੜਾ ਹੈ, ਜਿਹਨੂੰ ਆਪਣੇ ਆਪ ਦੀ ਪਛਾਣ ਨਹੀਂ, ਜਾਂ ਕਹਿ ਲਈਏ ਵੀ ਆਪਣੇ ਆਪ ਦੀ ਕਦਰ ਨਹੀਂ। ਸਾਕਤ ਸੰਗ ਨਾ ਕੀਜੀਏ ਦੂਰੈ ਜਾਈਏ ਭਾਗ। ਕਹਿੰਦੇ ਜੇ ਮਿਲ ਪਵੇ ਵੀ ਨਿਕੰਮਾ ਹੈ, ਨਿਕੰਮਾ ਹੈ, ਵਿਹਲੜ ਹੈ, ਸਾਕਤ ਹੈ, ਰੱਬ ਤੋਂ ਰੱਬ ਤੋਂ ਮੁਨਕਰ ਹੈ। ਤੇ ਰੱਬ ਕਿੱਥੇ ਹੈ? ਸਾਡੇ ਵਿੱਚ। ਰੱਬ ਨੂੰ ਨਹੀਂ ਪਛਾਣਦਾ, ਰੱਬ ਸਾਡੇ ਵਿੱਚ ਹੈ। ਕਿਹਨੂੰ ਨਹੀਂ ਪਛਾਣਦਾ ਫਿਰ? ਆਪਣੇ ਆਪ ਨੂੰ। ਆਪਣੇ ਆਪ ਨੂੰ ਸਮਝਦਾ ਨਹੀਂ, ਆਪਣੇ ਆਪ ਨੂੰ ਪਛਾਣਦਾ ਨਹੀਂ, ਜ਼ਿੰਮੇਵਾਰੀਆਂ ਤੋਂ ਭਗੌੜਾ ਹੈ। ਇਹੋ ਜਿਹਾ ਬੰਦਾ ਕਹਿੰਦੇ ਜੇ ਸਾਹਮਣੇ ਆਉਂਦਾ ਹੋਵੇ ਤੇ ਦੂਰੋਂ ਦੂਰੋਂ ਵੇਖ ਕੇ ਭੱਜ ਜਾਓ ਵੀ ਇਹਦੇ ਨੇੜੇ ਨਹੀਂ ਜਾਣਾ। ਕਾਲਾ ਬਰਤਨ ਕਹਿੰਦੇ ਸਾਕਤ ਇਦਾਂ ਦਾ, ਕਾਲੇ ਬਰਤਨ ਕੋਲੋਂ ਲੰਘੀਏ ਨਾ ਤੇ ਚਿੱਟੇ ਕੱਪੜੇ ਪਾਏ ਹੋਣ, ਬਾਸਨ ਕਾਰੋ ਪਰਸੀਐ ਤੋ ਕਿਛ ਲੱਗੈ ਦਾਗ। ਉਹਦੇ ਕੋਲੋਂ ਦੀ ਲੰਘਾਂਗੇ ਤੇ ਦਾਗ ਲੱਗ ਜਾਣਾ, ਦਾਗ ਲਾ ਦੇਣਾ ਉਹਨੇ। ਵਿਹਲੜ ਬੰਦੇ ਬਾਕੀਆਂ ਨੂੰ ਵੀ ਵਿਹਲੜ ਬਣਾ ਦਿੰਦੇ ਆ। ਨਿਕੰਮਿਆਂ ਨੇ ਸਮਾਜ ਨਿਕੰਮਾ ਬਣਾ ਦੇਣਾ। ਜਿਹੜੇ ਬੰਦੇ ਨੂੰ ਆਪਣੇ ਆਪ ਦਾ ਪਤਾ ਹੀ ਨਹੀਂ, ਆਪਣੇ ਆਪ ਦੀ ਪਛਾਣ ਨਹੀਂ, ਸਾਕਤ ਅਸਲ 'ਚ ਉਹ ਹੈ। ਤੇ ਫਿਰ ਆਪਾਂ ਨਾ ਇੱਕ ਧਾਰਨਾ ਗਾਈ ਹੈ ਵੀ ਤੈਨੂੰ ਦੋ ਬਦੂ ਕੁਸੰਗ ਮਨਾ ਮੇਰਿਆ ਸਤਸੰਗ। ਤੇ ਸਤਸੰਗ ਅਸੀਂ ਕੀ ਅਰਥ ਕਰਦੇ ਆ? ਹੁਣ ਸੋਚੋ ਵੀ ਸਤਸੰਗ ਕੀ ਹੁੰਦੀ ਹੈ? ਸਤਸੰਗ ਆ ਤੇ ਕੁਸੰਗਤ, ਕੁਸੰਗਤ ਦਿਮਾਗ 'ਚ ਫਿੱਟ ਕੀ ਕੀਤਾ ਵੀ ਬਾਕੀ ਜਿਹੜੇ ਬਾਹਰ ਨੇ ਉਹ ਕੁਸੰਗਤ ਹੈ, ਆਹ ਸਤਸੰਗ ਹੈ। ਨਹੀਂ, ਸਤ ਸੰਗਤ ਦਾ ਅਸਲੀ ਅਰਥ ਹੈ ਚੰਗੀ ਸੰਗਤ, ਜਿੱਥੇ ਸੱਚ ਹੈ। ਤੇ ਸੱਚ ਦੀ ਸੰਗਤ ਤੇ ਅਸੀਂ ਸਦਾ ਹੀ ਕਰ ਸਕਦੇ, ਜਿੱਥੇ ਮਰਜ਼ੀ ਕਰ ਲਓ। ਜਿਹੜੇ ਬੰਦੇ ਇਮਾਨਦਾਰ ਬੰਦਾ ਕਿਤੇ ਵੀ ਹੈ, ਉਹਦੀ ਸੰਗਤ ਕਰਕੇ ਇਮਾਨਦਾਰੀ ਦੀ ਕਾਪੀ ਅਸੀਂ ਕਰ ਲਈਏ, ਉਹਦੀ ਇਮਾਨਦਾਰੀ ਦੀ ਸੰਗਤ ਕਰ ਲਈ, ਇਹ ਵੀ ਸਤ ਸੰਗਤ ਹੈ। ਕੋਈ ਸੱਚਾ ਹੈ, ਉਸ ਬੰਦੇ ਦੀ ਸੰਗਤ ਕਰ ਲਈ, ਅਸੀਂ ਵੀ ਸੱਚੇ ਬਣੀਏ। ਉਹ ਉਹ ਸੱਚੇ ਕਿਤੇ ਥੋੜੇ ਨੇ ਦੁਨੀਆ 'ਚ। ਕਈ ਬੰਦੇ ਕਾਮੇ ਨੇ, ਮਿਹਨਤੀ ਨੇ, ਵੀ ਇੱਕ ਮਿੰਟ ਲੇਟ ਨਹੀਂ ਹੁੰਦੇ, ਬੜਾ ਟਾਈਮ ਦਾ ਪੱਕਾ ਬੰਦਾ। ਉਸ ਬੰਦੇ ਦੇ ਗੁਣ ਦੀ ਸੰਗਤ ਕਰੋ ਵੀ ਕੁਆਲਿਟੀ ਹੈ ਯਾਰ ਇਸ ਬੰਦੇ 'ਚ, ਉਹਦੀ ਸੰਗਤ ਕਰ ਲਈ ਤੇ ਉਹ ਵੀ ਸਤ ਸੰਗਤ ਹੋ ਗਈ। ਇੱਕ ਬੰਦਾ ਸਿਹਤ ਦਾ ਬੜਾ ਧਿਆਨ ਰੱਖਦਾ, ਫਿੱਟ ਰਹਿੰਦਾ, ਚੰਗੇ ਬੰਦੇ ਦੀ ਸੰਗਤ ਕਰਕੇ ਅਸੀਂ ਕਹੀਏ ਅੱਛਾ ਜਿੰਮ ਜਾਂਦਾ ਹੈ, ਹਾਂਜੀ ਮੈਂ ਵੀ ਜਾਣਾ। ਕਿਸੇ ਚੰਗੇ ਦੀ ਸੰਗਤ ਕਰਕੇ ਅਸੀਂ ਵੀ ਚੰਗੇ ਬਣ ਗਏ। ਸਾਰਿਆਂ ਵਿੱਚ ਸਾਰੀਆਂ ਚੰਗਿਆਈਆਂ ਨਹੀਂ ਤੇ ਸਾਰਿਆਂ 'ਚ ਸਾਰੀਆਂ ਬੁਰਾਈਆਂ ਨਹੀਂ। ਚੰਗੀ ਚੰਗੀ ਜਿਹੜੀ ਚੀਜ਼ ਜਿੱਥੋਂ ਮਿਲਦੀ ਹੈ, ਉਸ ਚੰਗੀ ਚੀਜ਼ ਦੀ ਸੰਗਤ ਕਰ ਲੈਣੀ, ਚੰਗੀ ਸੋਚ ਦੀ ਸੰਗਤ ਕਰ ਲੈਣੀ ਵੀ ਆਹ ਇਹਦੇ 'ਚ ਵਧੀਆ ਇਹ ਵੀ ਲੈ ਲਈਏ, ਆਹ ਇਹਦੇ 'ਚ ਵਧੀਆ ਇਹ ਵੀ ਲੈ ਲਈਏ। ਮੱਖੀਆਂ ਸ਼ਹਿਦ ਵਾਲੀਆਂ ਕਿੰਨੇ ਫੁੱਲਾਂ ਉੱਤੇ ਜਾਂਦੀਆਂ, ਰਸ ਲੈਂਦੀਆਂ ਥੋੜਾ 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 ਥੋੜਾ, ਤੇ ਕਿੱਡਾ ਸੋਹਣਾ ਛੱਤਾ ਬਣਾ ਲੈਂਦੀਆਂ। ਏਦਾਂ ਹੀ ਹੈ, ਅਸੀਂ ਗੁਣਾਂ ਦੀ ਸੰਗਤ ਕਰਨੀ, ਗੁਣ ਇਕੱਠੇ ਕਰਨੇ ਆ। ਚੰਗੀ ਚੰਗੀ ਕਿੰਨੀ ਆਲੇ ਦੁਆਲੇ। ਤੇ ਆਪਾਂ ਤੇ ਐਗਜ਼ਾਮਪਲ ਕਿੰਨੀ ਵਾਰੀ ਦਿੱਤੀ ਹੈ ਬਈ ਰੇਹੜੀ ਵਾਲਾ ਬੰਦਾ ਹੈ, ਫਰੂਟ ਦੀ ਰੇਹੜੀ ਲਾਉਂਦਾ, ਤੇ ਉਹਨੂੰ ਕਿਸੇ ਨੇ ਕਿਹਾ ਵੀ ਟੋਕਰੀ ਪਾ ਦੇ। ਉਹ ਟੋਕਰੀ ਜਦੋਂ ਲੱਗਾ ਪਾਣ ਤੇ ਉਹਦੇ ਨਾਲ ਦਾ ਕਹਿੰਦਾ ਆ ਆ ਗਲੇ ਜੇ ਵੀ ਪਾ ਦੇ, ਟੋਕਰੀ ਤੇ ਬੰਨਣ ਹੀ ਲੱਗਾ। ਅਗਲਾ ਤੇ ਗੱਡੀ 'ਚ ਬੈਠਾ, ਉਹ ਕਿਹੜਾ ਵੇਖਣ ਆਇਆ, ਉਹਨੇ ਤੇ ਪੈਸੇ ਕੱਢ ਕੇ ਫੜਾਤੇ ਦੋ ਹਜ਼ਾਰ ਰੁਪਈਆ ਵੀ ਟੋਕਰੀ ਪਾ ਦੇ, ਆ ਗਲੇ ਜੇ ਕੱਲ ਵਾਲੇ ਫਰੂਟ ਵਿੱਚ ਹੀ ਪਾ ਦਈਏ। ਤੇ ਕਹਿੰਦਾ ਨਾ, ਭਰੋਸਾ ਕੀਤਾ ਉਹਨੇ, ਮੈਂ ਧੋਖਾ ਨਹੀਂ ਕਰਨਾ, ਸਾਈਡ ਤੇ ਰੱਖ ਦਿੰਦਾ। ਆਹ ਫਲ ਖਰਾਬ ਹੋ ਗਿਆ, ਕਿਸੇ ਨੂੰ ਨਹੀਂ ਦੇ ਸਕਦੇ ਆਪਾਂ, ਇਹ ਚੀਜ਼ ਖਰਾਬ ਹੈ, ਜੇ ਦਵਾਂਗਾ ਤੇ ਅੱਧੇ ਰੇਟ ਤੇ ਦੇ ਦਿਓ, ਕਹਿ ਦੇ ਵੀ ਖਰਾਬ ਹੈ ਭਾਈ, ਅੱਧਾ ਕੁ ਕੱਟ ਕੇ ਇਹਨੂੰ ਤੂੰ ਰੱਖਣਾ ਰੱਖ ਲੈ, ਉਦਾਂ ਤੇ ਸੇਬ ਸੌ ਰੁਪਏ ਕਿਲੋ ਹੈ, ਚੱਲ ਤੂੰ ਚਾਲੀ ਰੁਪਏ ਮੈਂ ਸਿੱਟਣੇ ਹੀ ਹੈ, ਜੇ ਲੈ ਕੇ ਜਾਣੇ ਨੇ ਵੀਹ ਰੁਪਏ ਦੇ ਦੇ ਚੱਲ। ਮਤਲਬ ਸੱਚ ਦੱਸ ਦਵੇ, ਕੁਆਲਿਟੀ ਸੱਚਾਈ ਤੇ ਖੜਾ। ਉਹ ਭਈਆ ਬਿਹਾਰ ਦਾ ਸਾਡੇ ਇੱਥੇ ਆ ਕੇ ਕੰਮ ਕਰਦੇ ਸੀ, ਕਹਿੰਦੇ ਐਵੇਂ ਹੀ ਹੈ। ਐਵੇਂ ਕਿਉਂ ਹੈ? ਇਮਾਨਦਾਰ ਹੈ ਤੇ ਉਹਦੀ ਵੀ ਸੰਗਤ ਕਰੀਏ, ਚੰਗਾ ਤੇ ਉਹਦੀ ਵੀ ਸੰਗਤ ਕਰੀਏ, ਕੁਆਲਿਟੀ ਹੈ, ਕੰਮ ਹੈ। ਹੁਣ ਸਾਡੇ ਵਾਲੇ ਜੇ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰੀਏ, ਉਹ ਵਿਹਲੇ ਹੋ ਗਏ ਬਹੁਤ, ਕਈ ਬਹੁਤ ਵਿਹਲੇ। ਐਤਕੀ ਬਿਹਾਰ ਤੋਂ ਭਈਏ ਆਏ, ਸ਼ਬਦ ਭਈਏ ਮਤਲਬ ਭਾਈ ਕਹਿ ਦਈਏ ਆਪਾਂ, ਆਪਾਂ ਸ਼ਬਦ ਵਰਤ ਦਿੰਦੇ ਹਾਂ। ਬਿਹਾਰੀ ਆਏ, ਇਸ ਵਰਤੀ ਪੰਜਾਬੀ ਆਏ, ਬਿਹਾਰੀ ਆਏ, ਏਦਾਂ ਕਹਿ ਲਈਏ। ਬਿਹਾਰੀ ਚਲੇ ਗਏ ਲੋਕਡਾਊਨ 'ਚ, ਬੱਸ ਭਰ ਕੇ ਲੈ ਕੇ ਆਈ ਨਾ ਜਿੱਦੇ ਸ਼ੁਰੂ ਸ਼ੁਰੂ 'ਚ ਜਦੋਂ ਕਣਕ ਦੀ ਚੱਲਦੀ ਸੀ ਵਢਾਈ, ਤੇ ਉਹਨਾਂ ਦੇ ਗਲਾਂ 'ਚ ਹਾਰ ਪਾਏ, ਸ਼ੁਕਰ ਆ ਗਏ ਤੁਸੀਂ ਪੰਜਾਬੀਆਂ ਨੇ। ਸੱਠ ਬਿਹਾਰੀਆਂ ਦੇ ਗਲਾਂ 'ਚ ਹਾਰ ਪਾਏ, ਕਹਿੰਦੇ ਸ਼ੁਕਰ ਹੈ ਤੁਸੀਂ ਕੰਮ ਕਰੋ। ਕਿਉਂ? ਕਿਉਂਕਿ ਸਾਥੋਂ ਜੀਰੀਆਂ ਨਹੀਂ ਲੱਗਣੀਆਂ, ਸਾਥੋਂ ਨਹੀਂ ਲੱਗ ਹੋਣਾ। ਹੁਣ ਕੀ ਹੋ ਗਿਆ? ਹੁਣ ਉਹ ਕੰਮ ਕਰਦੇ ਆ, ਅੱਠ ਘੰਟੇ ਦਸ ਘੰਟੇ ਮਿਹਨਤ ਕਰਦੇ ਆ, ਲਗਾਤਾਰ ਲਾਉਂਦੇ ਆ, ਠੀਕ ਹੈ। ਤੇ ਅੱਜ ਸਾਡੇ ਪੰਜਾਬੀ ਜ਼ਿਆਦਾ ਕੰਮ ਕਰਦੇ ਆ ਖੇਤਾਂ 'ਚ ਕਿ ਉਹ ਜ਼ਿਆਦਾ ਕਰਦੇ ਆ? ਉਹ ਜ਼ਿਆਦਾ ਕਰਦੇ ਆ। ਤੇ ਸਾਨੂੰ ਅੱਜ ਉਹਨਾਂ ਦੀ ਸੰਗਤ ਕਰਨ ਦੀ ਲੋੜ ਹੈ ਵੀ ਵੇਖੀਏ ਤੇ ਸਹੀ ਬੰਦੇ ਕੰਮ ਕਰਦੇ, ਅਸੀਂ ਕਿਉਂ ਨਹੀਂ ਕਰ ਸਕਦੇ? ਵਿਰਲੇ ਵਿਰਲਿਆਂ ਨੂੰ ਛੱਡ ਕੇ ਬਹੁਤੇ ਤੇ ਵਿਹਲੜ ਹੋਏ ਪਏ ਆ, ਉਹਨਾਂ ਦੇ ਵਿੱਚ ਵੇਖ ਕੇ ਚੰਗੀ ਸੰਗਤ ਕੀਤੀ ਜਾ ਸਕਦੀ ਹੈ। ਚੰਗਿਆਈ ਹੈ। ਚਾਲੀ ਚਾਲੀ ਹਜ਼ਾਰ ਰੁਪਈਆ ਰੇਹੜੀਆਂ ਵਾਲੇ ਕਮਾਈ ਜਾਂਦੇ, ਫਰੂਟ ਦੀਆਂ ਰੇਹੜੀਆਂ ਲਾ ਕੇ, ਕਹਿੰਦੇ ਚਾਲੀ ਹਜ਼ਾਰ ਕਮਾਉਂਦਾ। ਤੇ ਸਾਡੇ ਵਾਲੇ ਨੂੰ ਕਿਸੇ ਨੂੰ ਪੁੱਛ ਲਓ ਵੀ ਚਾਲੀ ਹਜ਼ਾਰ ਕਮਾਉਂਦਾ ਲਾ ਲੈ, ਕਹਿੰਦਾ ਨਾ ਲੈ ਦੱਸ, ਇੱਥੇ ਇੰਨੇ ਗਿਰ ਕੇ ਕਹਿੰਦੇ ਅਸੀਂ ਹੁਣ ਐਡੇ ਨਿਕੰਮੇ ਕੰਮ ਕਰਾਂਗੇ। ਇਹਨੂੰ ਨਿਕੰਮਾ ਕੰਮ ਦੱਸਦੇ ਆ। ਉਹ ਤੋਂ ਜੁੱਤੀਆਂ ਖਰੀਦ ਕੇ, ਕੱਲ ਮੈਂ ਗੱਲ ਪੁੱਛੀ ਸੀ ਨਾ, ਕੱਲ ਆਪਾਂ ਗੱਲ ਕਰਦੇ ਸੀ ਵੀ ਜਹਾਜ਼ ਦੀ ਰੋਜ਼ ਲੋੜ ਹੈ ਕਿ ਜੁੱਤੀ ਦੀ ਰੋਜ਼ ਲੋੜ ਹੈ? ਜੁੱਤੀ ਬਣਾਉਣ ਵਾਲਾ ਜ਼ਿਆਦਾ ਜ਼ਰੂਰੀ ਹੈ ਕਿ ਜਹਾਜ਼ ਬਣਾਉਣ ਵਾਲਾ? ਜੁੱਤੀ ਬਣਾਉਣ ਵਾਲਾ, ਕੱਪੜੇ ਬਣਾਉਣ ਵਾਲਾ। ਨਿੱਕੇ ਨਿੱਕੇ ਕੰਮਾਂ ਦੀ ਤੇ ਰੋਜ਼ ਲੋੜ ਹੈ। ਕੰਮ ਤੇ ਹਰੇਕ ਹੀ ਰਿਸਪੈਕਟ ਸਤਿਕਾਰ ਕਰਨ ਯੋਗ ਹੈ, ਹਰ ਕੰਮ ਹੀ, ਛੋਟੇ ਤੋਂ ਛੋਟਾ ਕੰਮ ਵੀ ਜ਼ਰੂਰੀ ਹੈ।
ਨਿੱਕੇ ਨਿੱਕੇ ਕੰਮ ਵੀ ਬੜੇ ਜ਼ਰੂਰੀ ਨੇ, ਤੇ ਹਰ ਕੰਮ ਕੰਮ ਛੋਟਾ ਵੱਡਾ ਕਿੱਥੇ ਹੁੰਦਾ ਹੈ? ਅਸੀਂ ਸੋਚੀ ਬੈਠੇ, ਲੈ ਦੱਸ ਇਹ ਬਿਹਾਰ ਵਾਲੇ ਨੇ, ਆਪਾਂ ਰਾਤ ਵੀ ਗੱਲ ਕਰਦੇ ਸੀ ਵੀ ਇਹ ਜੀ ਛੋਟੀ ਜਾਤ ਵਾਲਾ, ਇਹ ਜੀ ਮਜਬੀ ਹੈ ਜੀ, ਸ਼ਬਦ ਵਰਤਦੇ ਵੀ ਚੂਹੜਾ। ਮੈਂ ਕੱਲ ਗੱਲ ਕਰਦਾ ਸੀ, ਮੈਂ ਕਿਹਾ ਫਿਰ ਤੇ ਰੱਬ ਵੀ ਚੂਹੜਾ। ਕਹੋ ਕਬੀਰ ਇਹ ਰਾਮ ਕੀ ਅੰਸ਼। ਜੇ ਅਸੀਂ ਇਹ ਕਹਿੰਦੇ ਆ ਵੀ ਇਹ ਰੱਬ ਦੀ ਅੰਸ਼ ਹੈ, ਐ ਮੰਨੋ ਮੇਰਾ ਸਾਰਾ ਸਰੀਰ ਹੈ ਤੇ ਆ ਉਂਗਲ ਇਹ ਕਿਹਦੀ ਅੰਸ਼ ਹੈ? ਸਰੀਰ ਦੀ। ਮੇਰੇ ਸਰੀਰ ਦੀ ਅੰਸ਼ ਹੈ ਮੇਰੀ ਉਂਗਲ, ਮੇਰੀ ਅੰਸ਼ ਹੈ ਨਾ, ਠੀਕ ਹੈ। ਅਸੀਂ ਗੁਰਬਾਣੀ ਕਹਿੰਦੀ ਕਹੋ ਕਬੀਰ ਇਹ ਰਾਮ ਕੀ ਅੰਸ਼। ਬੰਦਾ ਰਮੇ ਹੋਏ ਰਾਮ ਦੀ, ਰਮੇ ਹੋਏ ਕੁਦਰਤ ਦੀ ਇੱਕ ਅੰਸ਼ ਹੈ। ਰਾਮ ਕਹੀਏ ਰਮਿਆ ਹੋਇਆ ਸਾਰੇ ਪਾਸੇ, ਉਹਦੀ ਅੰਸ਼ ਹੈ ਇੱਕ ਬੰਦਾ। ਹੁਣ ਤੁਸੀਂ ਕਹੋਗੇ ਵੀ ਆਹ ਉਂਗਲ ਹੈ ਜਿਹੜੀ, ਆਹ ਉਂਗਲ ਹੈ, ਇਹਨੂੰ ਤੁਸੀਂ ਕਹੋ ਵੀ ਇਹ ਚੂਹੜਾ ਹੈ, ਇਹਨੂੰ ਕਹੋ, ਤੇ ਫਿਰ ਜਿਹੜੇ ਸਰੀਰ ਨਾਲ ਲੱਗੀ ਹੈ ਉਹ ਕੀ ਹੈ? ਫਿਰ ਉਹ ਜੱਟ ਕਿਵੇਂ ਹੋ ਗਿਆ, ਹੈਨਾ? ਜੇ ਅੰਸ਼ ਨੂੰ ਤੁਸੀਂ ਐ ਕਹਿੰਦੇ ਹੋ, ਜੇ ਰਾਮ ਦੀ ਅੰਸ਼ ਵੀ ਕਹਿੰਦੇ ਹੋ ਤੇ ਚੂਹੜਾ ਵੀ ਕਹਿੰਦੇ ਹੋ, ਫਿਰ ਤੁਹਾਡਾ ਰਮਿਆ ਹੋਇਆ ਰੱਬ ਵੀ ਚੂਹੜਾ ਹੀ ਹੋਇਆ। ਲਹਿਰ ਨੂੰ ਤੇ ਤੁਸੀਂ ਕਹਿੰਦੇ ਹੋ ਵੀ ਇਹ ਚੂਹੜਾ ਹੈ, ਤੇ ਸਮੁੰਦਰ ਨੂੰ ਕਹਿੰਦੇ ਹੋ ਵੀ ਇਹ ਠੀਕ ਹੈ। ਸਮੁੰਦਰ ਦੀ ਲਹਿਰ ਤੇ ਹੈ, ਜੇ ਲਹਿਰ ਨੂੰ ਚੂਹੜਾ ਕਹਿਣਾ ਹੈ ਤੇ ਫਿਰ ਸਮੁੰਦਰ ਨੂੰ ਵੀ ਚੂਹੜਾ ਹੀ ਕਹਿਣਾ ਪੈਣਾ ਹੈ। ਸਮਝਦੇ ਹੋ? ਜੇ ਤੁਸੀਂ ਬੰਦੇ ਨੂੰ ਚੂਹੜਾ ਕਹਿਣਾ, ਫਿਰ ਤੁਹਾਨੂੰ ਰੱਬ ਨੂੰ ਵੀ ਚੂਹੜਾ ਹੀ ਕਹਿਣਾ ਪੈਣਾ, ਕਿਉਂਕਿ ਅੰਸ਼ ਉਸੇ ਦੀ ਹੈ। ਹੈ ਕਿ ਨਹੀਂ? ਤੇ ਆਪਾਂ ਕੱਲ ਕਿਹਾ ਵੀ ਲੱਭ ਕੁੱਤਾ ਕੂੜ ਚੂਹੜਾ। ਲੋਭ ਜਿਸ ਬੰਦੇ ਦੀ ਜ਼ਿੰਦਗੀ 'ਚ ਹੈ ਉਹ ਹੈ ਕੁੱਤਾ। ਲੋਭ ਕੁੱਤਾ ਹੈ। ਬੰਦਾ ਕੁੱਤਿਆਂ ਵਾਲੇ ਕੰਮ ਕਰਦਾ ਕੁੱਤਾ ਹੈ। ਬੰਦਾ ਕੁੱਤਾ ਬਣ ਗਿਆ, ਬੰਦਾ ਕੁੱਤਿਆਂ ਵਾਲੇ ਕੰਮ ਕਰਦਾ। ਜਿਉ ਕੂਕਰ ਹਰਕਾਇਆ ਧਾਵੈ ਬਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭੱਖ ਅਭੱਖ ਸਭ ਖਾਏ। ਮਤਲਬ ਕੁੱਤਿਆਂ ਵਾਲੇ ਕੰਮ ਕਰਦਾ ਲੱਭ ਕੁੱਤਾ, ਉਹ ਲੱਭ ਕਿਸੇ ਦੇ ਬੰਦੇ ਦੇ ਅੰਦਰ ਲੋਭ ਹੈ ਤੇ ਮਤਲਬ ਇਹ ਹੈ ਕੁੱਤਾ, ਤੇ ਕੂੜ ਚੂਹੜਾ ਹੈ, ਝੂਠ ਹੈ ਚੂਹੜਾ। ਬੰਦੇ ਦਾ ਸਰੀਰ ਚੂਹੜਾ ਨਹੀਂ ਹੋ ਸਕਦਾ। ਕਿਸੇ ਦੇਹ ਨੂੰ ਜੇ ਤੁਸੀਂ ਇਹ ਕਹਿਣਾ ਹੈ, ਕਿਸੇ ਦਿਮਾਗ ਨੂੰ ਇਹ ਕਹਿਣਾ ਹੈ, ਦਿਮਾਗ ਤੇ ਆ ਸਰੀਰ ਇਹ ਰਮੇ ਹੋਏ ਦੀ ਅੰਸ਼ ਹੈ, ਜੇ ਤੁਸੀਂ ਇਹ ਕਹਿਣਾ ਹੈ ਵੀ ਆਹ ਸਰੀਰ ਚੂਹੜਾ ਹੈ, ਫਿਰ ਰਮਿਆ ਵੀ ਤੇ ਚੂਹੜਾ ਹੀ ਹੋਇਆ। ਨਾ ਸਰੀਰ ਜੱਟ ਹੁੰਦਾ, ਨਾ ਸਰੀਰ ਮਜਬੀ ਹੁੰਦਾ, ਨਾ ਸਰੀਰ ਰਮਦਾਸੀਆ ਹੁੰਦਾ, ਨਾ ਸਰੀਰ ਕੋਈ ਭਾਪਾ ਬਰਾਦਰੀ ਹੈ, ਨਾ ਇੱਥੇ ਕੋਈ ਸਰੀਰ ਸੋਢੀ ਹੁੰਦਾ, ਨਾ ਇੱਥੇ ਕੋਈ ਸਰੀਰ, ਸਰੀਰ ਦੀ ਗੱਲ ਹੈ ਨਾ ਜਿਹੜੀ, ਇੱਥੇ ਕੋਈ ਸਰੀਰ ਕੋਈ ਤਰਖਾਣ ਸਰੀਰ ਨਹੀਂ, ਕੰਮ ਨੇ। ਚੰਮ ਦਾ ਕੰਮ ਕਰਦਾ ਚਮਾਰ ਕਹਿਣ ਲੱਗ ਗਏ, ਲੋਹੇ ਦਾ ਕੰਮ ਕਰਦਾ ਲੁਹਾਰ ਕਹਿਣ ਲੱਗ ਗਏ, ਲੱਕੜੀ ਦਾ ਕੰਮ ਕਰਦਾ ਲੁਹਾਰ ਕਹਿਣ ਲੱਗ ਗਏ, ਤਰਖਾਣ ਕਹਿਣ ਲੱਗ ਗਏ, ਲੱਕੜੀ ਦਾ ਕੰਮ ਕਰਦਾ, ਜ਼ਮੀਨ ਖੇਤੀਬਾੜੀ ਕਰਦਾ ਜ਼ਿਮੀਂਦਾਰ ਜ਼ਿਮੀਂਦਾਰ ਕਹਿਣ ਲੱਗ ਗਏ। ਹੈ ਕਿ ਨਹੀਂ? ਕਿਸਾਨਾਂ ਦਾ ਮਸਲਾ ਹੈ ਨਾ ਹੁਣ, ਜੱਟਾਂ ਦਾ ਨਹੀਂ, ਕਿਸਾਨਾਂ ਦਾ। ਤੇ ਕਿਸਾਨ ਕੋਈ ਵੀ ਹੋ ਸਕਦਾ, ਕਿਸਾਨ ਕੋਈ ਵੀ ਹੋ ਸਕਦਾ। ਜੱਟਾਂ ਦਾ ਮਸਲਾ ਨਹੀਂ ਚੱਲ ਰਿਹਾ, ਕਿਸਾਨਾਂ ਦਾ ਚੱਲ ਰਿਹਾ, ਕਿਸਾਨਾਂ ਦਾ ਚੱਕਰ ਚੱਲ ਰਿਹਾ ਨਾ। ਹੁਣ ਵੇਖੋ, ਜਦੋਂ ਅਸੀਂ ਇਸ ਨੁਕਤੇ ਨੂੰ ਸਮਝੀਏ ਤੇ ਫਿਰ ਸਰੀਰ ਦੀ ਕੋਈ ਜਾਤ ਨਹੀਂ। ਹਾਂ, ਮੇਰੇ ਜੇ ਕਰਮ ਲੋਭ ਮੇਰੀ ਜ਼ਿੰਦਗੀ ਦੇ ਵਿੱਚ ਹੈ ਤਾਂ ਲੱਭ ਕੁੱਤਾ ਤੇ ਝੂਠ ਹੈ ਮੇਰੀ ਜ਼ਿੰਦਗੀ ਦੇ ਵਿੱਚ। ਕਹਿੰਦੇ ਝੂਠ ਹੈ ਨਾ ਜਿਹੜਾ, ਝੂਠ ਹੈ ਚੂਹੜਾ, ਤੇ ਜੇ ਕਿਸੇ ਬੰਦੇ ਦੇ ਅੰਦਰ ਵੀ ਹੋ ਸਕਦਾ। ਝੂਠੇ ਜਿੰਨੇ ਸਾਡੇ ਅੱਜ ਵੱਡੇ ਵੱਡੇ ਲੀਡਰ ਨੇ, ਧਾਰਮਿਕ ਜਿੰਨੇ ਝੂਠੇ ਨੇ, ਓਡਾ ਝੂਠਾ ਹੋਰ ਕੋਈ ਹੈਗਾ? ਫਿਰ ਉਹ ਕੌਣ ਹੋਏ? ਉਹ ਹੋਏ ਸਾਡੇ ਵਰਗੇ ਬੰਦੇ ਨਹੀਂ, ਜਿੰਨੇ ਬਾਬੇ ਸਾਧ ਸਟੇਜਾਂ ਤੇ ਬਹਿ ਕੇ ਗੱਪਾਂ ਮਾਰਦੇ ਨੇ, ਕੂੜ ਚੂਹੜਾ, ਤੇ ਉਹਨਾਂ ਦੇ ਅੰਦਰ ਕੀ ਹੈ? ਝੂਠ ਹੈ। ਸੱਚ ਦੱਸਦੇ ਆ ਲੋਕਾਂ ਨੂੰ, ਅਗਲਾ ਕਹਿੰਦਾ ਹਾਏ ਮੇਰੇ ਗੋਡੇ ਦੁਖਦੇ ਨੇ, ਕਹਿੰਦਾ ਵੀ ਤੂੰ ਡਾਕਟਰ ਕੋਲ ਜਾ। ਅੱਗੋਂ ਕੀ ਕਹਿਣਗੇ? ਚਾਲੀ ਦਿਨ ਸੇਵਾ ਕਰ ਲੈ, ਆਪੇ ਠੀਕ ਹੋ ਜਾਣਗੇ। ਉਹ ਹੋਰ ਦੁਖਣ ਲੱਗ ਜਾਂਦੇ ਨੇ। ਉਹ ਕਹਿੰਦੇ ਡਾਕਟਰ ਦੀ ਸਲਾਹ ਲੈ ਲੈ, ਤੇਰੀ ਪ੍ਰੋਬਲਮ ਹੈ। ਝੂਠ ਬੋਲਦੇ ਨੇ, ਤੇ ਝੂਠ ਜਿਹਦੇ ਅੰਦਰ ਹੈ, ਕਹਿੰਦੇ ਕੂੜ ਝੂਠ, ਕੂੜ ਚੂਹੜਾ। ਫਿਰ ਸਾਰੇ ਕੌਣ ਹੋਏ? ਜਿੰਨੇ ਬੈਠੇ ਝੂਠ ਬੋਲਦੇ ਸਾਰੇ। ਝੂਠ ਕੋਈ ਵੀ ਜਿਹੜਾ ਵੀ ਬੋਲਦਾ, ਕਿਤੇ ਵੀ ਬੈਠਾ ਬੋਲਦਾ, ਕੋਈ ਜੱਟ ਦੀ ਗੱਲ ਨਹੀਂ, ਕੋਈ ਇੱਥੇ ਕੋਈ ਕੁਛ ਹੈ ਹੀ ਨਹੀਂ। ਝੂਠ ਜਿੱਥੇ ਹੈ ਉਹ ਗਲਤ ਹੈ ਬਸ। ਲੋਭ ਜਿਹੜੇ ਬੰਦੇ ਦੇ ਅੰਦਰ ਹੈ, ਕੁੱਤਾ ਹੈ। ਲੋਭ ਕੁੱਤਾ ਪਤਾ ਨਹੀਂ ਕਿਹਦੇ ਕਿਹਦੇ ਅੰਦਰ ਬੈਠਾ, ਅੰਦਰ ਹੈ ਬੈਠਾ ਲੋਭ। ਉਹ ਤੇ ਲੋਭੀ ਤੇ ਅੱਜ ਵੱਡੇ ਵੱਡੇ ਪ੍ਰਚਾਰਕ ਹੋਏ ਫਿਰਦੇ ਆ, ਕਿਉਂ ਨਹੀਂ ਸੱਚ ਦੱਸਦੇ? ਕਿੰਨੇ ਲੋਕਾਂ ਨੂੰ ਪਤਾ ਵੀ ਰਿਐਲਿਟੀ ਕੀ ਹੈ? ਵਿਦਵਾਨਾਂ ਨੂੰ ਪਤਾ ਨਹੀਂ। ਆਪਾਂ ਜਦੋਂ ਗੱਲ ਕਰਦੇ ਆ ਵੀ ਰਮਿਆ ਇੱਕ ਹੀ ਹੈ, ਇੱਕ ਰਸ ਵਿਆਪਕ ਹੈ, ਅਸੀਂ ਉਹਦਾ ਰੂਪ ਆ, ਕੋਈ ਰੱਬ ਰੂਪ ਬਾਹਰ ਨਹੀਂ ਬੈਠਾ। ਆਪਾਂ ਸਾਰੇ ਹੀ ਰੱਬ ਦਾ ਰੂਪ ਆ, ਸਾਰੇ ਹੀ ਰੱਬ ਆ, ਹਰ ਚੀਜ਼ ਰੱਬ ਹੈ। ਇੱਕ ਰੱਬ ਨਹੀਂ, ਹਰ ਚੀਜ਼ ਰੱਬ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਮੁੰਦਰ ਦੀ ਸਮੁੰਦਰ ਹੈ, ਅਸੀਂ ਸਮੁੰਦਰ ਦੀਆਂ ਲਹਿਰਾਂ, ਸਾਰੀਆਂ ਲਹਿਰਾਂ ਹੀ ਲਹਿਰਾਂ ਨੇ, ਸਮੁੰਦਰ ਹੀ ਇੱਕ ਹੀ ਹੈ। ਇਦਾਂ ਹੀ ਹੈ ਨਾ। ਆਪਾਂ ਕਿੰਨੀ ਵਾਰੀ ਕਹਿੰਦੇ ਆ, ਕਿਹੜੇ ਵਿਦਵਾਨ ਬੁੱਧੀਜੀਵੀ ਨੂੰ ਨਹੀਂ ਪਤਾ, ਪਰ ਮੂੰਹ 'ਚ ਘੁੰਗਣੀਆਂ ਪਾ ਕੇ ਕਿਉਂ ਬੈਠੇ ਆ?
ਕਿਹੜੀ ਚੀਜ਼ ਮਾਰ ਗਈ? ਲੋਭ, ਸਵਾਰਥ, ਅਹੁਦਾ, ਥਾਂ, ਸਤਕਾਰ, ਖੁੱਲ੍ਹ ਕੇ ਸਪੋਰਟ ਕਰਦੇ ਆ, ਡਰ ਲੱਗਦਾ। ਤੇ ਕੀ ਚੀਜ਼ ਹੈ ਵੀ, ਕਿਹੜੀ ਚੀਜ਼ ਦੀ ਭੁੱਖ ਹੈ? ਪੈਸੇ ਦੀ ਭੁੱਖ ਨਹੀਂ, ਤੂੰ ਤੇ ਰਿਟਾਇਰਮੈਂਟ ਲਈ ਫਿਰਦਾ, ਨੌਕਰੀ ਦਾ ਵੀ ਖਤਰਾ ਨਹੀਂ, ਤੂੰ ਤੇ ਰਿਟਾਇਰ ਹੋ ਗਿਆ, ਬੋਲਦਾ ਕਿਉਂ ਨਹੀਂ? ਕਹਿੰਦੇ ਸੁਸਾਇਟੀ 'ਚ ਨਾਂ ਹੈ, ਜੇ ਖੁੱਲ੍ਹ ਕੇ ਵੀਡੀਓ ਪਾਤੀ ਫਿਰ ਐਵੇਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਸਵਾਰਥ ਤੇ ਹੈਗਾ, ਕਿਸੇ ਨੂੰ ਬੱਲੇ ਬੱਲੇ ਚਾਹੀਦੀ ਹੈ, ਕਿਸੇ ਨੂੰ ਪੈਸਾ ਚਾਹੀਦਾ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਭੁੱਖ ਤੇ ਹੈਗੀ ਹੈ, ਸਵਾਰਥ ਤੇ ਹੈਗਾ। ਕਿਸੇ ਦਾ ਪੈਸੇ ਲਈ ਸਵਾਰਥ ਹੈ, ਕਿਸੇ ਦਾ ਬੱਲੇ ਬੱਲੇ ਲਈ ਸਵਾਰਥ ਹੈ, ਪਰ ਸਵਾਰਥ ਤੇ ਹੈਗਾ, ਲੋਭ ਤੇ ਹੈਗਾ ਨਾ। ਤੇ ਲੋਭ ਚਾਹੇ ਬੱਲੇ ਬੱਲੇ ਦਾ, ਜੀ ਜੀ ਦਾ, ਵਿਦਵਾਨੀ ਦਾ, ਬੁੱਧੀਜੀਵੀ ਦਾ ਨਾਂ ਲੱਗਾ ਮੇਰੇ ਨਾਲ। ਸਾਰੇ ਬੰਦੇ ਇਦਾਂ ਦੇ ਨਹੀਂ, ਪੜ੍ਹੇ ਲਿਖੇ ਬੰਦੇ ਜਾਣਦੇ ਸਭ ਕੁਝ ਹੈ, ਬਿਲਕੁਲ ਸੱਚ ਹੈ, ਰਿਐਲਿਟੀ ਹੈ, ਜਿੱਥੇ ਮਰਜ਼ੀ ਬਹਿ ਕੇ ਗੱਲ ਕਰ ਲੈ, ਪਤਾ ਹੈ ਨਾ, ਪਰ ਬੋਲਣ ਦਾ ਕਿਉਂ ਨਹੀਂ ਹਿੰਮਤ ਪੈਂਦੀ? ਕਿਉਂਕਿ ਅੰਦਰ ਲੋਭ ਹੈ। ਕਾਹਦਾ? ਮੇਰਾ ਨਾਂ ਖਰਾਬ ਨਾ ਹੋ ਜਾਏ, ਮੇਰਾ ਥਾਂ ਖਰਾਬ ਨਾ ਹੋ ਜਾਏ, ਮੇਰੀ ਇੱਜ਼ਤ। ਐ ਜੇ ਕਹਿਤਾ ਵੀ ਪਰ ਉੱਠਣਾ, ਫਿਰ ਲੋਭ ਹੈ। ਇਹ ਹੈ ਲੱਭ ਕੁੱਤਾ, ਕੂੜ ਚੂੜਾ, ਝੂਠ, ਇਹ ਅੰਦਰ ਬੈਠਾ ਹੈ। ਸਰੀਰ ਥੋੜਾ ਹੁੰਦਾ ਕਦੀ। ਤੇ ਚੰਗਿਆਈ ਦੀ ਸੰਗਤ ਜਿੱਥੋਂ ਮਰਜ਼ੀ ਕਰੋ। ਸਾਨੂੰ ਕੀ ਲੱਗੇ ਭਈਆ ਯਾਰ, ਸਾਨੂੰ ਕੀ ਲੱਗੇ ਇਹ ਇਹ ਰਮਦਾਸੀ ਹੈ ਜੀ, ਇਹ ਚੰਮ ਦਾ ਕੰਮ ਕਰਦਾ, ਕੌਣ ਕਰਦਾ। ਮੈਂ ਤੁਹਾਨੂੰ ਫੇਰ ਕਹਿੰਦਾ, ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਲੋੜ ਜੇ ਪੈਣੀ ਹੈ ਤੇ ਚੰਮ ਦੇ ਕੰਮ ਕਰਨ ਵਾਲੇ ਦੀ ਪੈਣੀ, ਕਿਉਂਕਿ ਜੁੱਤੀ ਚਮੜੇ ਦੀ ਵੀ ਪਾਉਂਦੇ ਆ। ਅੱਜ ਕੱਲ੍ਹ ਜੈਕਟਾਂ ਚਮੜੇ ਦੀਆਂ ਬਣਦੀਆਂ, ਦੁੱਧ ਵੀ ਚਮੜੇ ਦਾ ਹੀ ਪੀਣਾ, ਚੰਮ ਚੋਂ ਹੀ ਨਿਕਲਿਆ। ਸਾਰਾ ਕੰਮ ਕਰਨ ਵਾਲੇ ਜਿਹੜੇ ਬੰਦੇ, ਮਤਲਬ ਸਾਡੀ ਸੋਚ ਕਿੱਥੇ ਖੜੀ ਹੈ, ਕੰਮ ਦੀ ਰਿਸਪੈਕਟ ਕਰਦੇ, ਇਹਦੀ ਵੀ ਲੋੜ ਸੀ, ਇਹਦੀ ਵੀ ਲੋੜ ਸੀ। ਪਰ ਦਿਮਾਗ 'ਚ ਕੀ ਵੜ ਗਿਆ ਵੀ ਚੰਮ ਪਸ਼ੂ, ਪਸ਼ੂਆਂ ਦੇ ਕੰਮ ਕਰਦੇ ਐ ਤੇ ਨੀਚ ਕੰਮ ਹੈ, ਆ ਉੱਚਾ ਕੰਮ ਹੈ, ਆ ਵੱਡਾ ਕੰਮ ਹੈ, ਆ ਛੋਟਾ ਕੰਮ ਹੈ, ਐਵੇਂ ਦਿਮਾਗ 'ਚ ਵੜ ਗਿਆ। ਤੇ ਸਾਰਿਆਂ ਤੋਂ ਵੱਡਾ ਕੰਮ ਭਲਾ ਕੌਣ ਕਰਦਾ ਸਿੱਖ ਜਗਤ ਵਿੱਚ? ਸਾਡੇ ਵਰਗੇ। ਆਹ ਜੀ, ਆਹ ਧਾਰਮਿਕ ਕੰਮ ਕਰਨ ਵਾਲੇ ਬਹੁਤ ਵੱਡੇ ਨੇ, ਬਾਕੀ ਨੂੰ ਬੰਦੇ ਨੂੰ ਬੰਦੇ ਨਹੀਂ ਸਮਝਦੇ। ਤੇ ਆਪਾਂ ਰਾਤ ਖੁੱਲ੍ਹ ਕੇ ਗੱਲ ਕੀਤੀ ਨਾ ਵੀ ਬਾਕੀਆਂ ਨੂੰ ਜ਼ੀਰੋ ਤੇ ਆਪ ਇਹ ਇਕੱਲੇ ਹੀ ਹੀਰੋ ਬਣੇ ਫਿਰਦੇ ਨੇ। ਸਿਰ ਤੇ ਨਹੀਂ ਬੈਠੇ, ਵਾਧੂ ਦਾ ਭਾਰ ਪਾ ਕੇ ਬੈਠੇ ਨੇ ਸਾਰੀ ਕੌਮ ਦੇ ਉੱਤੇ, ਜਿੰਨੇ ਜਿੰਨੇ ਸਾਡੇ ਵਰਗੇ ਆ ਵੀ ਅਸੀਂ ਕੰਮ ਵਧੀਆ ਕਰਦੇ ਆ, ਬਾਕੀ ਤੇ ਦੁਨੀਆ ਪਾਪੀ ਹੈ ਸਾਰੀ। ਦਿਮਾਗ 'ਚ ਫਿੱਟ ਨਹੀਂ ਕਰਦਾ ਇਹ ਸਾਰਾ ਕੁਝ। ਤਾਂ ਕਰਕੇ ਮੈਂ ਕਹਿ ਰਿਹਾ ਵੀ ਚੰਗੀ ਸੰਗਤ ਕਿਤੇ ਵੀ ਕੀਤੀ ਜਾ ਸਕਦੀ ਹੈ। ਡੋਬ ਦੂ ਕੁਸੰਗ, ਸਤਸੰਗ ਤਾਰੂ। ਤੇ ਸਤਸੰਗ ਹਰ ਥਾਂ ਜਿੱਥੇ ਮਰਜ਼ੀ ਕਰ ਲਓ। ਤੁਹਾਡੇ ਸਕੂਲਾਂ 'ਚ ਸਤਸੰਗ ਹੈਗੀ ਹੈ, ਤੁਹਾਡੇ ਘਰਾਂ 'ਚ ਵੀ ਸੱਚ ਬੋਲਣ ਵਾਲਾ ਜੀ ਹੈਗਾ, ਝੂਠ ਵੀ ਬੋਲਣ ਵਾਲਾ ਹੁੰਦਾ, ਸੱਚ ਬੋਲਣ ਵਾਲਾ ਵੀ ਹੁੰਦਾ। ਅਸੀਂ ਕਾਪੀ ਕਿਹਦੀ ਕਰਦੇ ਹਾਂ, ਇਹ ਵੇਖੀਏ।
ਮਿਹਨਤੀ ਬੰਦੇ ਦੀ ਸੰਗਤ ਕਰਨੀ ਕਿ ਆਲਸੀ ਦੀ? ਆਪਣੇ ਪਰਮੇਸ਼ਰ ਤੋਂ ਹੱਥ ਲਾ ਲਓ। ਸਾਡੇ ਕੀ ਇੱਥੇ ਵਿਹਲੜ ਬੰਦੇ ਵੀ ਹੈਗੇ ਨੇ ਤੇ ਕਾਮੇ ਬੰਦੇ ਵੀ ਹੈਗੇ ਨੇ। ਕਿਹਦੇ ਨਾਲ ਬਹਿਣਾ ਉੱਠਣਾ ਆਪੇ ਸੋਚ ਲਓ, ਠੀਕ ਹੈ? ਆਪੇ ਵੇਖ ਲਓ ਵੀ ਆਹ ਕੰਮ ਕਰਦਾ, ਆ ਨਹੀਂ ਕਰਦਾ, ਆ ਵਿਹਲਾ, ਆ ਠੀਕ ਹੈ, ਉਸ ਬੰਦੇ ਦੇ ਨਾਲ ਤੁਰ ਪਓ। ਮਰਜ਼ੀ ਹੈ ਨਾ। ਹੁਣ ਇੱਕ ਅਗਲਾ ਕਹੇਗਾ ਮੈਂ ਤਾਂ ਇਹਨਾਂ ਨਾਲ ਬਹਿਣਾ, ਦੂਜਾ ਕਹਿੰਦਾ ਮੈਂ ਇਹਨਾਂ ਨਾਲ ਬਹਿਣਾ। ਹਿਸਾਬ ਜਿਹਾ ਲਾ ਲੈਂਦੇ ਨੇ। ਉਹ ਜਿਹੋ ਜਿਹੋ ਜੀ ਸੋਚ ਹੋਵੇ, ਜੋਈ ਜਾਹੀ ਜੋਗ ਤੈਸੀ ਟਹਿਲ ਬਤਾ, ਉਹੋ ਜੀ ਸੇਵਾ ਮਿਲ ਜਾਂਦੀ। ਕੋਈ ਇੱਧਰ ਨੂੰ ਲੱਗ ਜਾਂਦਾ, ਕੋਈ ਇੱਧਰ ਨੂੰ ਲੱਗ ਜਾਂਦਾ, ਕੋਈ ਇੱਧਰ ਨੂੰ ਲੱਗ ਜਾਂਦਾ। ਮਤਲਬ ਆਪਣੇ ਹਿਸਾਬ ਜਿਹੇ ਵਾਲਾ ਬੰਦਾ ਫਿੱਟ ਕਰ ਲੈਂਦਾ ਵੀ ਆਹ ਠੀਕ ਨੇ, ਇਹਨਾਂ 'ਚ ਬੈਠਿਆ ਕਰਾਂ। ਦੂਜਾ ਕਹਿੰਦਾ ਮੈਂ ਇਹਨਾਂ 'ਚ ਬੈਠਿਆ ਕਰਾਂ। ਜਿੱਦਾਂ ਦੀ ਬਿਰਤੀ ਹੈ ਉਦਾਂ ਦੀ ਪਾਰਟੀ ਦੇ ਵਿੱਚ ਜਾ ਵੜਦਾ, ਜਿੱਦਾਂ ਦੀ ਸੋਚ ਹੈ ਉਦਾਂ ਦੇ ਬੰਦਿਆਂ ਵਿੱਚ ਜਾ ਵੜਦਾ। ਇਦਾਂ ਹੀ ਹੈ ਨਾ। ਹੁਣ ਜਿਹੜੇ ਜਿਹੜੇ ਹੁਣ ਸਿੱਖਾਂ ਦੇ ਵਿੱਚ ਕਿੰਨੀਆਂ ਪਾਰਟੀਆਂ ਬਣੀਆਂ ਫਿਰਦੀਆਂ ਨੇ। ਜਿਹੜਾ ਗਰਮ ਖਿਆਲੀ ਹੈ, ਤੱਤਾ ਹੈ, ਪਿੰਡ 'ਚ ਵੀ ਲੜਦਾ ਲੁੜਦਾ, ਝਗੜੇ ਝੁਗੜੇ ਕਰਦਾ, ਉਹਨੂੰ ਗਰਮ ਖਿਆਲ ਪਸੰਦ ਹੈ, ਉਹ ਫਿਰ ਟਕਸਾਲ 'ਚ ਜਾ ਵੜਦਾ, ਤੱਤਾ ਹੈ ਬਾਣਾ ਜਿਹੜਾ।